ਟਰੇਨਾਂ, ਬੱਸਾਂ ਦੇ ਵਿੱਚ ਸਫ਼ਰ ਕਰਨ ਵਾਲੇ ਇਸ ਵੀਡੀਓ ਨੂੰ ਜ਼ਰਾ ਧਿਆਨ ਨਾਲ ਦੇਖੋ। ਦੇਖੋ ਕਿਵੇਂ ਸੰਘਣੀ ਧੁੰਦ ਦੇ ਕਰਕੇ ਬਹੁਤ ਜ਼ਿਆਦਾ ਮੰਦੜੇ ਹਾਲ ਹੋ ਗਏ ਤੇ ਕਈ ਟਰੇਨਾਂ ਜਿਹੜੀਆਂ ਨੇ ਲੇਟ ਹੋਈਆਂ ਨੇ ਤੇ ਕਈਆਂ ਨੂੰ ਰੱਦ ਕਰਨਾ ਪਿਆ। ਬੀਤੇ ਕਈ ਦਿਨਾਂ ਤੋਂ ਪੈ ਰਹੀ ਸੰਘਣੀ ਧੁੰਦ ਕਾਰਨ ਟਰੇਨਾਂ ਲੇਟ ਚੱਲ ਰਹੀਆਂ ਨੇ, ਜਿਸ ਕਾਰਨ ਯਾਤਰੀਆਂ ਨੂੰ ਲੰਬੇ ਉਡੀਕ ਕਰਨਾ ਪੈ ਰਿਹਾ। ਬਹੁਤ ਮਹੱਤਵਪੂਰਨ ਟਰੇਨਾਂ ਕੁਝ ਸਮੇਂ ਦੀ ਦੇਰੀ ਨਾਲ ਚੱਲ ਰਹੀਆਂ ਨੇ, ਜਦਕਿ ਲੰਬੇ ਰੂਟ ਦੀਆਂ ਟਰੇਨਾਂ ਘੰਟਿਆਂ ਬੱਧੀ ਦੇਰੀ ਨਾਲ ਸਟੇਸ਼ਨ ਤੇ ਪਹੁੰਚ ਰਹੀਆਂ ਨੇ। ਠੰਡ ਦੇ ਵਿਚਕਾਰ ਟਰੇਨਾਂ ਦੀ ਉਡੀਕ ਕਰਨਾ ਯਾਤਰੀਆਂ ਲਈ ਮੁਸ਼ਕਿਲ ਭਰਿਆ ਸਾਬਿਤ ਹੋ ਰਿਹਾ ਹੈ। ਇਸ ਸਿਲਸਿਲੇ ਵਿੱਚ ਬੀਤੇ ਦਿਨੀ ਸੱਚਖੰਡ ਐਕਸਪ੍ਰੈਸ ਆਪਣੇ ਤੈਅ ਸਮੇਂ ਸਵੇਰੇ 6:35 ਤੋਂ ਲਗਭਗ 15 ਮਿੰਟ ਦੀ ਦੇਰੀ ਦੇ ਨਾਲ 9 ਵਜੇ ਤੋਂ ਬਾਅਦ ਸਿਟੀ ਸਟੇਸ਼ਨ ਤੇ ਪੁੱਜੀ ਹੈ। ਅੰਮ੍ਰਿਤਸਰ ਜਲਿਆਂਵਾਲਾ ਬਾਗ ਐਕਸਪ੍ਰੈਸ ਆਪਣੇ ਤੈਅ ਸਮੇਂ ਦੁਪਹਿਰ 2:30 ਵਜੇ ਤੋਂ 7 ਘੰਟੇ ਲੇਟ ਰਹੀ ਹੈ ਅਤੇ 10 ਵਜੇ ਤੋਂ ਬਾਅਦ ਸਿਟੀ ਸਟੇਸ਼ਨ ਤੇ ਪਹੁੰਚੀ ਹੈ। ਹਾਲਾਂਕਿ ਇੰਦੌਰ ਅੰਮ੍ਰਿਤਸਰ ਐਕਸਪ੍ਰੈਸ ਰਾਤ 8:30 ਤੋਂ 2 ਘੰਟੇ ਲੇਟ ਰਹਿੰਦੇ ਹੋਏ 11 ਵਜੇ ਤੋਂ ਬਾਅਦ ਸਟੇਸ਼ਨ ਤੇ ਪੁੱਜੀ ਹੈ। ਉੱਥੇ ਹੀ ਗੋਲਡਨ ਟੈਂਪਲ ਮੇਲ ਤੋਂ ਜਿਹੜੀ ਸਮੇਂ ਤੈਅ ਸੀਗਾ 10:10 ਤੇ ਲਗਭਗ 1 ਘੰਟਾ ਲੇਟ ਚੱਲੀ ਹੈ। ਦਰਅਸਲ ਦੱਸੀਏ ਤਾਂ ਇਹ ਜਿਹੜੀਆਂ ਟ੍ਰੇਨਾਂ ਨੇ ਆਪਣੇ ਸਮੇਂ ਤੋਂ ਲੇਟ ਨਜ਼ਰ ਆ ਰਹੀਆਂ ਨੇ, ਜਿਸ ਤੋਂ ਬਾਅਦ ਲੋਕਾਂ ਨੂੰ ਸਟੇਸ਼ਨਾਂ ਤੇ ਬਹੁਤ ਲੰਬੇ ਸਮੇਂ ਤੇ ਇੰਤਜ਼ਾਰ ਕਰਨਾ ਪੈ ਰਿਹਾ ਹੈ। ਯਾਤਰੀ ਖੱਜਲ ਖਵਾਰ ਹੋ ਰਹੇ ਨੇ। ਇੱਕ ਤਾਂ ਯਾਤਰੀ ਵੀ ਜਿਹੜੇ ਸਫ਼ਰ ਕਰਦੇ ਨੇ ਉਹਨਾਂ ਨੂੰ ਦਿੱਕਤ ਆ ਰਹੀ ਹੈ ਕਿ ਕੜਾਕੇ ਦੀ ਠੰਡ ਦੇ ਵਿੱਚ ਉਹਨਾਂ ਨੂੰ ਸਟੇਸ਼ਨਾਂ ਤੇ ਖੜ੍ਹਨਾ ਪੈ ਰਿਹਾ ਹੈ ਔਰ ਦੇਰੀ ਦੇ ਨਾਲ ਜਦੋਂ ਟ੍ਰੇਨ ਆਉਂਦੀ ਹੈ ਤੇ ਇਹਨਾਂ ਦਾ ਕੰਮ ਜਿਹੜਾ ਹੋਰ ਲੇਟ ਹੋ ਜਾਂਦਾ ਹੈ। ਹਾਲਾਂਕਿ ਬੱਸਾਂ ਵਿੱਚ ਸਫ਼ਰ ਕਰਨ ਵਾਲੇ ਯਾਤਰੀਆਂ ਨੂੰ ਵੀ ਦਿੱਕਤਾਂ ਪੇਸ਼ ਆਉਂਦੀਆਂ ਦੇਖਣ ਨੂੰ ਮਿਲੀਆਂ ਨੇ। ਟ੍ਰੇਨਾਂ ਦੀ ਦੇਰੀ ਕਰਕੇ ਬੱਸਾਂ ਵਿੱਚ ਭੀੜ ਨਜ਼ਰ ਆ ਰਹੀ ਹੈ, ਜਿਸ ਕਰਕੇ ਪਿਛਲੇ ਸਟੇਸ਼ਨਾਂ ਤੋਂ ਆਉਣ ਵਾਲੀਆਂ ਬੱਸਾਂ ਭਰੀਆਂ ਹੋਈਆਂ ਨੇ। ਇਸ ਕਰਕੇ ਵੱਖ-ਵੱਖ ਬੱਸਾਂ ਵਿੱਚ ਬੈਠਣ ਲਈ ਸੀਟਾਂ ਮੁਹੱਈਆ ਨਹੀਂ ਹੋ ਸਕੀਆਂ। ਮਜਬੂਰੀ ਕਾਰਨ ਕਈ ਯਾਤਰੀ ਖੜ੍ਹੇ ਹੋ ਕੇ ਸਫ਼ਰ ਤੇ ਨਿਕਲ ਪਏ ਨੇ। ਤਾਂ ਦੱਸੀਏ ਤਾਂ ਹੁਣ ਜਿਸ ਤਰੀਕੇ ਦੇ ਨਾਲ ਸੰਘਣੀ ਧੁੰਦ ਪੈ ਰਹੀ ਹੈ, ਸੰਘਣੀ ਧੁੰਦ ਪੈਣ ਦੇ ਕਰਕੇ PUNJAB ਦੇ ਵਿੱਚ ਜ਼ਿਆਦਾ ਮਾਹੌਲ ਖਰਾਬ ਹੋ ਰਹੇ ਨੇ, ਤਾਂ ਜਿਸ ਨੂੰ ਲੈ ਕੇ ਵੱਡਾ ਜਿਹੜਾ ਸੰਕਟ ਜਿਹੜਾ ਯਾਤਰੀਆਂ ਦੇ ਉੱਤੇ ਮੰਡਰਾ ਰਿਹਾ ਔਰ ਕਿਤੇ ਨਾ ਕਿਤੇ ਉਹਨਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਦਾ ਸਫ਼ਰ ਜਿਹੜਾ ਵਾ ਉਹ ਮੁਸ਼ਕਿਲ ਭਰਿਆ ਹੋ ਰਿਹਾ। ਪਹਿਲਾਂ ਉਹਨਾਂ ਨੂੰ ਕਈ ਘੰਟੇ ਸਟੇਸ਼ਨ ਦੇ ਉੱਤੇ ਇੰਤਜ਼ਾਰ ਕਰਨਾ ਪੈ ਰਿਹਾ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਬੱਸਾਂ ਦੇ ਵਿੱਚ ਖੜ੍ਹ ਖੜ੍ਹ ਕੇ ਯਾਤਰਾ ਕਰਨੀ ਪੈ ਰਹੀ ਹੈ, ਕਿਉਂਕਿ ਟ੍ਰੇਨਾਂ ਲੇਟ ਆ ਰਹੀਆਂ ਨੇ। ਇਸ ਦੇ ਚੱਲਦੇ ਵੀ ਲੋਕ ਬੱਸਾਂ ਵਿੱਚ ਸਫ਼ਰ ਕਰਨਾ ਪਸੰਦ ਕਰਦੇ ਨੇ, ਤਾਂ ਜਦੋਂ ਫਿਰ ਬੱਸਾਂ ਵਿੱਚ ਸੀਟ ਨਹੀਂ ਮਿਲਦੀ ਹੈ ਤਾਂ ਖੜ੍ਹ ਕੇ ਉਹਨਾਂ ਨੂੰ ਸਫ਼ਰ ਕਰਨਾ ਪੈ ਰਿਹਾ। ਤਾਂ ਇਸ ਸੰਘਣੀ ਧੁੰਦ ਦੇ ਕਰਕੇ, ਵੱਧਦੀ ਠੰਡ ਦੇ ਕਰਕੇ ਲੋਕ ਮੁਸ਼ਕਿਲ ਦੇ ਵਿੱਚ ਨੇ। ਤਾਂ ਬਹੁਤ ਸਾਰੀਆਂ ਟ੍ਰੇਨਾਂ ਜਿਹੜੀਆਂ ਨੇ ਉਹ ਆਪਣੇ ਸਮੇਂ ਤੋਂ ਕਈ ਕਈ ਘੰਟੇ ਲੇਟ ਸਟੇਸ਼ਨ ਦੇ ਉੱਤੇ ਪਹੁੰਚ ਰਹੇ ਨੇ। ਇਸ ਦੇ ਨਾਲ ਯਾਤਰੀ ਬਹੁਤ ਦਿੱਕਤ ਦਾ ਸਾਹਮਣਾ ਕਰਦੇ ਨੇ। ਤਾਂ ਤੁਸੀਂ ਵੀ ਘਰਾਂ ਵਿੱਚੋਂ ਬਾਹਰ ਨਿਕਲਣ ਤੋਂ ਪਹਿਲਾਂ ਸੁਚੇਤ ਰਹੋ ਤੇ ਜੇਕਰ ਕਿਤੇ ਸਫ਼ਰ ਕਰਨਾ ਹੈ ਤਾਂ ਤੁਸੀਂ ਜ਼ਰੂਰ ਇਸ ਜਾਣਕਾਰੀ ਨੂੰ ਹਾਸਲ ਕਰੋ ਕਿ ਸੰਘਣੀ ਧੁੰਦ ਦੇ ਕਰਕੇ ਜਿਸ ਤਰੀਕੇ ਦੇ ਨਾਲ ਜਿਹੜੀਆਂ ਟ੍ਰੇਨਾਂ ਸਟੇਸ਼ਨਾਂ ਤੇ ਲੇਟ ਆ ਰਹੀਆਂ ਨੇ, ਇਸ ਦੇ ਨਾਲ ਤੁਹਾਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ, ਤੁਹਾਨੂੰ ਪਰੇਸ਼ਾਨੀ ਆ ਸਕਦੀ ਹੈ। ਇਸ ਕਰਕੇ ਘਰੋਂ ਨਿਕਲਣ ਤੋਂ ਪਹਿਲਾਂ ਇਸ ਖਬਰ ਨੂੰ ਜ਼ਰਾ ਧਿਆਨ ਨਾਲ ਸੁਣਿਓ ਤੇ ਵਧੇਰੇ ਸ਼ੇਅਰ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਾ ਦਿਓ।